ਭਾਵਨ ਤਿਆਗਿਓ ਰੀ ਤਿਆਗਿਓ। ਹੇ ਮੇਰੀ ਸਖੀ ਭੈਣੋ, ਸੰਗਤ ਰੂਪ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਭਾਵਨ, ਭਾਵਨ ਤੋਂ ਭਾਵ ਹੈ ਕਿ ਸੁੱਖ ਦੇ ਵਿੱਚ ਰੱਬ ਨੂੰ ਭੁੱਲ ਜਾਣਾ ਤੇ ਦੁੱਖ ਦੇ ਵਿੱਚ ਹਰਖ ਕਰੀ ਜਾਣਾ। ਇਸ ਸੰਕਲਪ ਨੂੰ ਛੱਡ ਕੇ ਭਾਵਨ ਤਿਆਗਿਓ ਰੀ ਤਿਆਗਿਓ, ਦੁਨਿਆਵੀ ਧੰਦਿਆਂ ਤੋਂ ਉੱਤੇ ਉੱਠ ਕੇ, ਵਿਕਾਰਾਂ ਤੋਂ ਉੱਤੇ ਉੱਠ ਕੇ, ਮੈਂ ਇਹਨਾਂ ਨੂੰ ਛੱਡ ਕੇ ਆਪ ਜੀ ਦੇ ਦਰ ਘਰ ਦੇ ਨਾਲ ਜੁੜਿਆ ਰਵਾਂ। ਤਿਆਗਿਓ ਮੈਂ ਗੁਰ ਮਿਲ ਤਿਆਗਿਓ। ਮੇਰੀ ਇੰਨੀ ਪਾਇਆ ਨਹੀਂ ਕਿ ਮੈਂ ਇਹਨਾਂ ਵਿਕਾਰਾਂ ਤੋਂ, ਧੰਦਿਆਂ ਤੋਂ ਉੱਤੇ ਉੱਠ ਜਾਵਾਂ। ਗੁਰੂ ਨੇ ਕਿਰਪਾ ਕੀਤੀ, ਆਪਣੀ ਸੰਗਤ ਬਖਸ਼ੀ, ਮੈਂ ਇਹਨਾਂ ਤੋਂ ਕੰਨੀ ਕਰ ਲਈ। ਸਰਬ ਸੁਖ ਆਨੰਦ ਮੰਗਲ ਰਸਮਾਨ ਗੋਬਿੰਦਾ ਆਗਿਓ। ਸਰਬ ਸੁਖ ਤੇ ਗੁਰੂ ਦੇ ਨਾਲ ਜੁੜਨ ਦੇ ਸਦਕਾ ਜਦੋਂ ਦੁਨਿਆਵੀ ਵਿਕਾਰਾਂ ਨੂੰ, ਦੁਨਿਆਵੀ ਮਾਇਆ ਨੂੰ ਤਿਆਗਿਆ, ਸਰਬ ਸੁਖ ਆਨੰਦ, ਸਾਰੇ ਸੁੱਖਾਂ ਦਾ ਆਨੰਦ ਪ੍ਰਾਪਤ ਹੋਇਆ। ਮੰਗਲ ਰਸ, ਇਹੋ ਜਿਹਾ ਆਨੰਦ ਰੂਪੀ ਸਵਾਦ ਆਇਆ। ਮਾਨ ਗੋਬਿੰਦਾ ਆਗਿਓ, ਆਇਆ ਕਿੱਥੇ? ਗੁਰੂ ਦੀ ਸ਼ਰਨ ਵਿੱਚ ਢਹਿ ਕੇ, ਗੁਰੂ ਨੂੰ ਆਪਾ ਸਮਰਪਣ ਕਰਕੇ। ਰਹਾਉ। ਮਾਨ ਅਭਿਮਾਨ ਦੋ ਸਮਾਨੇ, ਮਸਤਕ ਡਾਰ ਗੁਰ ਭਾਗਿਓ। ਮਾਨ ਅਪਮਾਨ ਦੋ ਸਮਾਨੇ। ਇਸ ਸੰਸਾਰ ਵਿੱਚ ਰਹਿੰਦੇ ਚਾਹੇ ਕੋਈ ਮੈਨੂੰ ਮਾਣ ਦੇ ਰਿਹਾ ਹੈ, ਵਡਿਆਈ ਦੇ ਰਿਹਾ ਹੈ, ਅਭਿਮਾਨ, ਚਾਹੇ ਕੋਈ ਮੇਰੀ ਨਿੰਦਿਆ ਕਰ ਰਿਹਾ ਹੈ, ਮੇਰਾ ਅਪਮਾਨ ਕਰ ਰਿਹਾ ਹੈ, ਸ਼ਬਦ ਅਪਸ਼ਬਦ ਹੋ ਰਿਹਾ ਹੈ, ਦੋਵਾਂ ਅਵਸਥਾਵਾਂ ਨੂੰ ਮੈਂ ਬਰਾਬਰ ਕਰਕੇ ਸਮਝਣ ਲੱਗ ਜਾਵਾਂ। ਮਸਤਕ ਡਾਰ ਗੁਰ ਪਾਗਿਓ, ਗੁਰੂ ਮੇਰੇ ਮਸਤਕ ਤੇ ਚੰਗੇ ਲੇਖ ਲਿਖ ਦਵੇ, ਆਪਣੇ ਕਰਮ ਰੂਪੀ ਨਾਮ ਲਿਖ ਦਵੇ। ਡਾਰ ਗੁਰ ਪਾਗਿਓ, ਮੈਂ ਗੁਰੂ ਦੇ ਚਰਨਾਂ ਵਿੱਚ ਆਪਣਾ ਆਪਾ ਸਮਰਪਣ ਕਰ ਦਿਆਂ, ਆਪਣੀ ਮੱਤ ਗੁਰਬਾਣੀ ਅਨੁਸਾਰ, ਗੁਰੂ ਕਹੇ ਅਨੁਸਾਰ ਚੱਲਣ ਲਾ ਦੇਵਾਂ। ਸੰਪਤ ਹਰਖ ਨਾ ਆਪਤ ਦੁਖਾ, ਰੰਗ ਠਾਕੁਰੈ ਲਾਗਿਓ। ਸੰਪਤ ਹਰਖ, ਧਨ ਦੀ ਕਮਾਈ ਹੋਵੇ ਤਾਂ ਵੀ ਮੈਂ ਖੁਸ਼ ਹੋ ਕੇ ਉਹਨੂੰ ਭੁੱਲ ਨਾ ਜਾਵਾਂ। ਸੰਪਤ ਹਰਖ ਨਾ ਆਪਤ ਦੁਖਾ, ਜਾਂ ਕੋਈ ਦੁੱਖ ਦੀ ਘੜੀ ਆ ਜਾਵੇ, ਕੋਈ ਮੰਦਾ ਸਮਾਂ ਆ ਜਾਵੇ, ਤਾਂ ਵੀ ਮੈਂ ਉਹਦੇ ਤੋਂ ਬੇਮੁਖ ਨਾ ਹੋਵਾਂ। ਸੰਪਤ ਹਰਖ ਨਾ ਆਪਤ ਦੁਖਾ, ਰੰਗ ਠਾਕੁਰੈ ਲਾਗਿਓ, ਇਹ ਜੋ ਵੀ ਰੰਗ ਹੈ ਉਹ ਕਰਤਾਰ ਦਾ ਹੈ, ਉਹਦੇ ਹੁਕਮ ਦੇ ਅੰਦਰ, ਉਹਦੀ ਰਜ਼ਾ ਦੇ ਅੰਦਰ ਹੈ। ਇਸ ਸਰੀਰ ਨੂੰ, ਇਸ ਮਨੁੱਖਾ ਦੇਹੀ ਨੂੰ ਉਹਦਾ ਹੁਕਮ ਮੰਨਣਾ ਆ ਜਾਵੇ, ਉਹਦੀ ਰਜ਼ਾ ਵਿੱਚ ਰਹਿਣਾ ਆ ਜਾਵੇ। ਬਾਸ ਬਾਸਰੀ ਏਕੈ ਸੁਆਮੀ ਉਦਿਆਨ ਦ੍ਰਿਸ਼ਟਾਗਿਓ। ਬਾਸ ਬਾਸਰੀ ਭਾਵ ਕਿ ਕੁਦਰਤ ਉਹ ਪਰਮਾਤਮਾ ਦੀ ਵਸਾਈ ਹੋਈ ਹੈ। ਉਹਦੀ ਵਸਾਈ ਹੋਈ ਕੁਦਰਤ ਦੇ ਵਿੱਚ ਹਰ ਥਾਂ ਮੈਨੂੰ ਉਹਦੇ ਦਰਸ਼ਨ ਹੋਣ। ਬਾਸ ਬਾਸਰੀ ਏਕੈ ਸੁਆਮੀ ਉਦਿਆਨ ਦ੍ਰਿਸ਼ਟਾਗਿਓ, ਜੰਗਲ ਦੇ ਵਿੱਚ, ਇਸ ਕੁਦਰਤ ਦੇ ਵਿੱਚ, ਜੀਵਾਂ ਦੇ ਅੰਦਰ ਉਹ ਪਰਮਾਤਮਾ ਦੇ ਦਰਸ਼ਨ ਮੈਨੂੰ ਹੋ ਜਾਣ। ਨਿਰਭਉ ਭਏ ਸੰਤ ਭਰਮ ਡਾਰਿਓ ਪੂਰਨ ਸਰਬਾਗਿਓ। ਮੇਰਾ ਮਨ ਨਿਰਭਉ ਹੋ ਜਾਵੇ, ਭੈ ਤੋਂ ਰਹਿਤ ਹੋ ਜਾਵੇ। ਸੰਤ ਭਰਮ ਡਾਰਿਓ, ਸੰਗਤ ਵਿੱਚ ਬੈਠ ਕੇ ਮੇਰੇ ਸਾਰੇ ਤਰ੍ਹਾਂ ਦੇ ਭਰਮ, ਡਰ, ਤੌਖਲੇ ਮੁੱਕ ਜਾਣ। ਪੂਰਨ ਸਰਬਾਗਿਓ, ਉਹ ਪੂਰਨ ਪਿਤਾ ਪਰਮਾਤਮਾ ਮੇਰੇ ਤੇ ਮਿਹਰ ਕਰੇ, ਸੁਮੱਤ ਦੀ ਦਾਤ ਬਖਸ਼ ਦੇਵੇ। ਜੋ ਕਿਛ ਕਰਤੈ ਕਾਰਨ ਕੀਨੋ, ਜੋ ਕਿਛ ਹੋ ਰਿਹਾ ਹੈ, ਕੀਤਾ ਜਾ ਰਿਹਾ ਹੈ, ਜੀਵਨ ਵਿੱਚ ਉਤਾਰ ਚੜ੍ਹਾਅ। ਜੋ ਕਿਛ ਕਰਤੈ, ਕਰਤੇ ਨੇ, ਕਾਰਨ ਕੀਨੋ, ਕਰਮ ਕਰ ਰਿਹਾ ਹੈ, ਕਰਮ ਕਰਾ ਰਿਹਾ ਹੈ। ਮਨ ਬੁਰੋ ਨਾ ਲਾਗਿਓ, ਮੇਰੀ ਇੰਨੀ ਅਵਸਥਾ ਹੋ ਜਾਵੇ, ਮੈਨੂੰ ਉਹਦਾ ਹੁਕਮ ਕਦੇ ਵੀ ਬੁਰਾ ਨਾ ਲੱਗੇ। ਸਾਧ ਸੰਗਤ ਪ੍ਰਸਾਦ ਸੰਤਨ ਕੈ, ਗੁਰੂ ਕਿਰਪਾ ਕਰੇ, ਸੰਗਤ ਵਿੱਚ ਬੈਠਣ ਦੀ ਜਾਚ ਆ ਜਾਵੇ। ਸਾਧ ਸੰਗਤ ਪ੍ਰਸਾਦ ਸੰਤਨ ਕੈ, ਸੰਗਤ ਦੀ ਕਿਰਪਾ ਸਦਕਾ, ਗੁਰੂ ਦੀ ਕਿਰਪਾ ਸਦਕਾ। ਸੋਇਓ ਮਨ ਜਾਗਿਓ, ਜਿਹੜਾ ਮੇਰਾ ਮਨ ਵਿਕਾਰਾਂ ਦੇ ਵਿੱਚ, ਆਤਮਿਕ ਅਗਿਆਨਤਾ ਵਿੱਚ ਡੁੱਬਾ ਹੋਇਆ ਸੁੱਤਾ ਹੈ, ਇਹ ਜਾਗ ਜਾਵੇ। ਜਨ ਨਾਨਕ ਓਟ ਤੁਹਾਰੀ, ਓਟ ਤੋਂ ਭਾਵ ਹੈ ਓਟ ਆਪ ਜੀ ਦਾ ਆਸਰਾ ਹੈ।